ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਬਾਬਾ ਜੀ, ਸ਼ੁਕਰਾਨਾ ਕਿੱਦਾਂ ਕਰੀਏ?
ਵੇਖੋ ਵੀਰ ਜੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਾਡੀ ਸਾਂਝੀ ਵਾਲਤਾ ਦੇ ਪ੍ਰਤੀਨ ਹਨ, ਜੋ ਸਰਬ ਸਾਂਝੇ ਤੇ ਮਨੁੱਖਤਾ ਦੇ ਜੀਵਨ ਨੂੰ ਸੇਧ ਦੇਣ ਵਾਲੇ ਆ। ਸ਼ੁਕਰਾਨਾ ਪਰਮੇਸ਼ਰ ਦਾ। ਮਹਾਰਾਜ ਨੇ ਇੱਥੋਂ ਤੱਕ ਕਿਹਾ ਹੈ ਕਿ ਮਨੁੱਖ ਨੂੰ ਸਵਾਸ ਸਵਾਸ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਅੰਦਰ ਅੰਕਿਤ ਕੀਤਾ ਹੈ ਕਿ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ੁਕਰਾਨਾ ਤਦ ਕਰਨਾ ਕਿ ਜਿਹੜੇ ਰਮਈਏ ਰਮੇ ਹੋਏ ਪਰਮਾਤਮਾ ਨੇ ਤੈਨੂੰ ਸੋਹਣਾ ਸਰੀਰ ਦਿੱਤਾ, ਨੇਤਰ ਦਿੱਤੇ ਆ, ਨਾਸਕਾਂ ਦਿੱਤੀਆਂ, ਦੋ ਸਰਵਣ ਕੰਨ ਦਿੱਤੇ ਆ, ਬੋਲਣ ਵਾਸਤੇ ਜ਼ਬਾਨ ਦਿੱਤੀ ਹੈ, ਤੇ ਹਰੇਕ ਚੀਜ਼ ਦੇ ਨਾਲ ਉਹਦਾ ਸ਼ੁਕਰਾਨਾ, ਉਹਦਾ ਸ਼ੁਕਰ ਕਰਨਾ ਚਾਹੀਦਾ ਹੈ। ਕਿਉਂਕਿ ਸਬਰ, ਸ਼ੁਕਰ, ਸ਼ੁਕਰਾਨਾ ਬੜੇ ਨੇੜੇ ਨੇੜੇ ਦੇ ਸ਼ਬਦ ਨੇ। ਜਿਵੇਂ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਕਿ ਜਿੰਨੇ ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਮਨੁੱਖਾ ਜਾਮਾ ਮਿਲਿਆ, ਕਿਉਂਕਿ ਪਤਾ ਨਹੀਂ ਕਿਹੜੀ ਕਿਹੜੀ ਜੂਨ ਵਿੱਚੋਂ ਗੁਜ਼ਰ ਕੇ ਵੱਖੋ ਵੱਖਰੀਆਂ ਜੂਨਾਂ ਮਿਲਦੀਆਂ ਰਹੀਆਂ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿ ਜਿਹੜਾ ਸ਼ੁਕਰਾਨਾ ਉਹਦਾ ਕਰਨਾ ਚਾਹੀਦਾ, ਕਿਉਂਕਿ ਜਨਮਾਂ ਜਨਮਾਂ ਤੋਂ ਵਿਛੜੇ ਹੋਏ ਤੇ ਫਿਰ ਜਾ ਕੇ ਮਨੁੱਖਾ ਜਾਮਾ ਪ੍ਰਾਪਤ ਹੁੰਦਾ ਹੈ। ਗੁਰੂ ਕੀ ਬਾਣੀ ਨੇ ਕਿਹਾ ਹੈ ਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਿ ਕੀੜਿਆਂ ਵਿੱਚ, ਰੁੱਖਾਂ ਵਿੱਚ, ਹਾਥੀਆਂ ਵਿੱਚ, ਹੋਰ ਕਿੰਨੀਆਂ ਕੁ ਐਸੀਆਂ ਜੂਨਾਂ ਨੇ ਕਿ ਜਿਨ੍ਹਾਂ ਦੀ ਗਿਣਤੀ ਨਹੀਂ ਆਪਾਂ ਕਰ ਸਕਦੇ। ਹਾਲਾਂਕਿ ਗੁਰਬਾਣੀ ਦੇ ਅੰਦਰ ਚੁਰਾਸੀ ਲੱਖ ਜੂਨ ਦਾ ਜ਼ਿਕਰ ਆਇਆ ਤੇ ਇਹਦੇ ਤੋਂ ਬਤਾਲੀ ਲੱਖ ਜੂਨ ਪਾਣੀ 'ਚ ਆ ਤੇ ਬਤਾਲੀ ਲੱਖ ਜੂਨ ਜਿਹੜੀ ਧਰਤੀ ਤੇ ਹੈ। ਇਹ ਤੇ ਇਹ ਮਨੁੱਖਾ ਜਾਮਾ ਸਾਨੂੰ ਮਿਲਿਆ ਹੀ ਅਸਲ ਵਿੱਚ ਸ਼ੁਕਰਾਨਾ ਕਰਨ ਵਾਸਤੇ ਹੈ, ਕਿਉਂਕਿ ਹਰੇਕ ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਛੱਤੀ ਪ੍ਰਕਾਰ ਦੇ ਭੋਜਨ ਛਕਦਾ, ਉਹਦਾ ਸ਼ੁਕਰਾਨਾ ਕਰ। ਵੇਖੋ ਹੁਣ ਗੁਰਮੁਖੋ, ਸੰਸਾਰਕ ਆਪਾਂ ਉਦਾਹਰਨ ਲਈਏ, ਆਪਣੇ ਸਰੀਰ ਦਾ ਕੋਈ ਅੰਗ ਜਿਹੜਾ ਹੈ ਨਿਢਾਲ ਹੋ ਜਾਵੇ, ਭਾਵ ਰੱਬ ਨਾ ਕਰੇ ਕਈ ਵਾਰੀ ਦੁਰਘਟਨਾ ਘਟ ਜਾਂਦੀ, ਐਕਸੀਡੈਂਟ ਹੋ ਜਾਏ, ਸਾਡੀ ਲੱਤ ਟੁੱਟ ਜਾਏ, ਸਾਡੀ ਅੱਖ ਚਲੀ ਜਾਏ ਜਾਂ ਹੋਰ ਕਿਸੇ ਦੇ ਪਾਸੇ ਅੰਦਰੂਨੀ ਸੱਟ ਲੱਗ ਜਾਏ, ਤੇ ਜਦੋਂ ਆਪਾਂ ਉਸ ਡਾਕਟਰ ਪਾਸ ਜਾਂਦੇ ਹਾਂ, ਮੰਨ ਲਓ ਉਦਾਹਰਨ ਤੌਰ ਤੇ ਸਾਡੀ ਅੱਖ ਨਿਕਲ ਗਈ, ਤੇ ਜੇਕਰ ਉਸ ਨੂੰ ਉਹ ਠੀਕ ਕਰਦੇ ਸੰਸਾਰ ਦੇ ਅੰਦਰ, ਤੇ ਆਪਾਂ ਉਹਦਾ ਧੰਨਵਾਦ ਕਹਿੰਦੇ, ਉਹਦਾ thank you ਕਰਦੇ ਹਾਂ, ਤੁਹਾਡਾ ਧੰਨਵਾਦ। ਹਾਲਾਂਕਿ ਨਾਲੇ ਆਪਾਂ ਉਹਨੂੰ ਪੈਸੇ ਦਿੱਤੇ ਤੇ ਨਾਲੇ ਸਾਡੇ ਅੰਗ ਨੂੰ ਉਹਨੇ ਸਹੀ ਕੀਤਾ, ਤੇ ਉਹਦਾ ਕਿੰਨੀ ਵਾਰੀ ਆਪਾਂ ਸ਼ੁਕਰਾਨਾ ਕਰਦੇ ਹਾਂ। ਪਰ ਜਿਸ ਪਰਮਾਤਮਾ ਨੇ ਸੋਹਣਾ ਤੇ ਸੁੰਦਰ ਸਾਡੇ ਕੋਲ ਕੋਈ ਪੈਸਾ ਲੈ ਕੇ ਨਹੀਂ ਸਾਨੂੰ ਕਿੱਡਾ ਸੋਹਣਾ ਸਰੀਰ ਦਿੱਤਾ, ਇਸ ਕਰਕੇ ਮਹਾਰਾਜ ਕਹਿੰਦੇ ਉਹਦਾ ਸ਼ੁਕਰਾਨਾ ਕਰਨੇ ਲੈਣਾ ਚਾਹੀਦਾ। ਆਪਾਂ ਆਕਸੀਜਨ, ਡਾਕਟਰ ਵੇਖੋ ਕਿੰਨੇ ਕਿੰਨੇ ਪੈਸੇ ਲੈ ਲੈਂਦਾ ਕਿ ਭਾਈ ਇਹਦੀ ਆਕਸੀਜਨ ਇਹਨੂੰ ਰੱਖਿਆ ਗਿਆ ਹੈ, ਕਿੰਨੇ ਪੈਸੇ ਦੇ ਕੇ ਆਉਂਦੇ। ਪਰ ਜਿਹੜੀ ਕੁਦਰਤ ਨੇ, ਪਰਮੇਸ਼ਰ ਨੇ, ਵਾਹਿਗੁਰੂ ਨੇ ਕਿ ਸਾਨੂੰ ਕਿੰਨੇ ਜਿਹੜੇ ਹਵਾ ਰਾਹੀਂ ਸਵਾਸ ਦਿੱਤੇ ਆ, ਉਹਦਾ ਕਦੇ ਵੀ ਮਨੁੱਖ ਸ਼ੁਕਰਾਨਾ ਨਹੀਂ ਕਰਦਾ। ਇਸ ਕਰਕੇ ਮਹਾਰਾਜ ਨੇ ਕਿਹਾ ਤੈਨੂੰ ਸਵਾਸ ਸਵਾਸ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਜਿੰਨੇ ਮਨ ਜਿਹੜਾ ਹੈ ਸਾਸ ਲੈਂਦਾ ਹੈ, ਓਨਾ ਹੀ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ। ਜਹ ਪ੍ਰਸ਼ਾਸਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਕਿ ਜਿਹਨੇ ਤੈਨੂੰ ਸੋਹਣਾ ਸੁੰਦਰ ਮਕਾਨ ਦਿੱਤਾ ਰਹਿਣ ਵਾਸਤੇ, ਇਹ ਪਾਵਨ ਹਵਾ ਦਿੱਤੀ ਹੈ, ਅਮੁੱਲੇ ਸਵਾਸ ਦਿੱਤੇ ਹੈ, ਉਹਦਾ ਸ਼ੁਕਰਾਨਾ ਜੀਵ ਨੂੰ ਕਰਨਾ ਚਾਹੀਦਾ ਹੈ। ਕਿਉਂਕਿ ਜਿਉਂ ਹੀ ਮਨੁੱਖ ਇਸ ਧਰਤੀ ਤੇ ਆਉਂਦਾ ਹੈ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦਾ। ਜਿਉਂ-ਜਿਉਂ ਉਹਦੀ ਲਾਲਸਾ ਵੱਧਦੀ ਜਾਂਦੀ, ਵੱਡਾ ਹੁੰਦਾ ਜਾਂਦਾ ਹੈ, ਉਹਦੀਆਂ ਭਾਵਨਾਵਾਂ ਵੀ ਜਿਹੜੀਆਂ ਵੱਧਦੀਆਂ ਜਾਂਦੀਆਂ, ਉਹ ਹੋਰ ਨਸ਼ੁਕਰਾ ਹੋ ਜਾਂਦਾ, ਸਗੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦਾ, ਧੰਨਵਾਦ thank you ਨਹੀਂ ਕਰਦਾ। ਇੱਕ ਦਾਤ ਨਾ ਮਿਲੇ ਤੇ ਉਹਨੂੰ ਉਲਾਮੇ ਦਿੰਦਾ ਹੈ। ਆਪਾਂ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ, ਦਸ ਵਸਤੂ ਲੈ ਪਾਸ਼ੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕਹੋ ਕਹਾਂ ਕਰੇ। ਕਹਿਣ ਲੱਗੇ ਹੇ ਭਾਈ, ਜਿਹੜੀਆਂ ਦਿੱਤੀਆਂ ਹੋਈਆਂ ਦਾਤਾਂ ਉਹਦਾ ਸ਼ੁਕਰਾਨਾ ਨਹੀਂ ਕੀਤਾ, ਜੇ ਇੱਕ ਨਾ ਮਿਲੀ ਤੇ ਉਹਨੂੰ ਉਲਾਮੇ ਦਿੰਦਾ। ਤੇ ਮਹਾਰਾਜ ਕਹਿੰਦੇ ਜੇਕਰ ਪਰਮੇਸ਼ਰ ਉਹ ਦਸ ਦਿੱਤੀਆਂ ਦਾਤਾਂ ਵੀ ਨਾ ਦੇਵੇ, ਉਹ ਖੋਹ ਲਵੇ, ਇੱਕ ਵੀ ਨਾ ਦੇਵੇ, ਤੇ ਫਿਰ ਆਪਾਂ ਪਰਮੇਸ਼ਰ ਨੂੰ ਕੀ ਕਰ ਲਵਾਂਗੇ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਇਸ ਕਰਕੇ ਸ਼ੁਕਰਾਨਾ ਸਾਨੂੰ ਉਹਦਾ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕੀ ਹੈ? ਉਸ ਪਰਮੇਸ਼ਰ ਦਾ ਧੰਨਵਾਦ, thank you. ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸਾਨੂੰ ਸਦਾ ਰਿਣੀ ਰਹਿਣਾ ਚਾਹੀਦਾ ਹੈ। ਤੇ ਇਸ ਮਨੁੱਖੀ ਜਾਮੇ ਨੂੰ ਸਵਾਸ ਸਵਾਸ ਨਾਮ ਜਪ ਕੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਾਹੀ ਮਿਟਾਵੋ, ਸਿਮਰੋ ਜਾਸ ਬਸੰਪਰ ਏਕੈ, ਨਾਮ ਜਪਤ ਅਗਟ ਅਨੇਕੈ, ਕਿਨਕਾ ਏਕ ਜਿਸ ਜੀਅ ਬਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹ ਆਧਾਰੋ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸਦਾ ਹੀ ਉਸ ਪਰਮਾਸ਼ਰ ਪਰਮੇਸ਼ਰ ਦੇ ਵਾਹਿਗੁਰੂ ਦਾ ਸ਼ੁਕਰਾਨਾ ਮਨੁੱਖ ਨੂੰ ਕਰਨਾ ਚਾਹੀਦਾ ਹੈ। ਤੇ ਸ਼ੁਕਰਾਨਾ ਹੈ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਵੀਕਾਰ ਕਰਨਾ, ਪਰਮੇਸ਼ਰ ਦੇ ਨਾਮ ਨੂੰ ਜਪਣਾ, ਦਿੱਤੀਆਂ ਹੋਈਆਂ ਦਾਤਾਂ ਵਸਤੂਆਂ ਵਿੱਚ ਸੰਤੁਸ਼ਟ ਰਹਿਣਾ, ਸਬਰ ਸੰਤੋਖ ਵਿੱਚ ਰਹਿਣਾ, ਇਹ ਉਹਦਾ ਸ਼ੁਕਰਾਨਾ ਹੈ। ਆਪ ਜੀ ਨੇ ਜਿਹੜਾ ਸਵਾਲ ਕੀਤਾ, ਉਹਦਾ ਅਸੀਂ ਉੱਤਰ ਦੇਣ ਦਾ ਯਤਨ ਸਤਿਗੁਰਾਂ ਜੀ ਦੇ ਵੱਲੋਂ ਦਿੱਤੀ ਹੋਈ ਬੁੱਧ ਅਨੁਸਾਰ ਤੇ ਗੁਰੂ ਕੀ ਬਾਣੀ ਵਿੱਚੋਂ ਆਪ ਜੀ ਦੇ ਨਾਲ ਸਾਂਝ ਪਾਈ ਹੋਈਆਂ। ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।